ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੱਗੇ ਆ ਸੂਜੀ ਦੇ ਲੱਡੂ ਬਣਾਉਣ। ਉਹਦੇ ਵਾਸਤੇ ਜਿਹੜੀ ਆਪਾਂ ਸਮੱਗਰੀ ਪਾਉਣ ਲੱਗੇ ਆ, ਤੁਹਾਨੂੰ ਦੱਸ ਦਿੰਨੇ ਆ। ਸਭ ਤੋਂ ਪਹਿਲਾਂ ਮੈਂ ਲੈ ਲਈ ਇੱਕ ਕਿਲੋ ਸੂਜੀ ਲੈ ਲਈ ਆ, ਅੱਧਾ ਕਿਲੋ ਮੈਂ ਲਈ ਚੀਨੀ, ਕੁਛ ਮੈਂ ਲੈ ਲਏ ਮੂੰਗਫਲੀ ਜਿਹੜੀ ਦਾਣੇ ਕੱਢ ਕੇ ਉਹਨੂੰ ਰੋਸਟ ਕਰ ਲਿਆ ਆ। ਇਹ ਮੈਂ ਲੈ ਲਿਆ ਇੱਕ ਕਿਲੋ ਖੋਆ, ਖੋਆ ਬਣਾ ਲਿਆ ਵਾ ਦੁੱਧ ਦਾ ਆਪ ਘਰੇ, ਇੱਕ ਕਿਲੋ ਤੋਂ ਵੀ ਜ਼ਿਆਦਾ ਹੀ ਆ ਇਹ। ਵਾਸਤੇ ਆਪਾਂ ਕੁਛ ਡਰਾਈ ਫਰੂਟ ਲੈ ਲਏ ਆ, ਅਖਰੋਟ ਲੈ ਲਏ, ਚਾਰ ਪੰਜ ਛੁਹਾਰੇ ਲੈ ਲਏ, ਕੁਛ ਸੌਗੀ ਲੈ ਲਈ ਆ। ਇਹ ਚਾਰੇ ਮਗਜ਼ ਜਿਹੜੇ ਮਿਕਸ ਕਰ ਲਏ ਆ। ਇਸ ਤਰ੍ਹਾਂ ਜਿਹੜੀਆਂ ਖਜੂਰਾਂ ਆਉਂਦੀਆਂ ਆਮ ਹੀ ਮਿਲ ਜਾਂਦੀਆਂ ਆਪਣੇ, ਇਹ ਇਹਨਾਂ ਨੂੰ ਕਟਿੰਗ ਕਰ ਲਈ ਆ ਮੈਂ ਇਸ ਤਰ੍ਹਾਂ ਬਰੀਕ ਬਰੀਕ। ਇਹ ਕੁਛ ਮੈਂ ਲੈ ਲਏ ਬਦਾਮ। ਇਹ ਸਾਰੇ ਆਪਾਂ ਇੱਕ ਵਾਰੀ ਧੋ ਕੇ ਚੰਗੀ ਤਰ੍ਹਾਂ ਤੇ ਇਹਨਾਂ ਦੀ ਬਰੀਕ ਬਰੀਕ ਕਟਿੰਗ ਕਰ ਲਵਾਂਗੇ। ਜੇ ਤੁਸੀਂ ਪੀਸ ਕੇ ਪਾਉਣਾ ਚਾਹੁੰਦੇ ਹੋ ਤਾਂ ਪੀਸ ਕੇ ਵੀ ਪਾ ਸਕਦੇ ਹੋ। ਤੇ ਆਪਾਂ ਇਹਦੇ ਵਾਸਤੇ ਲੈ ਰਹੇ ਹਾਂ ਦੇਸੀ ਘਿਓ, ਤੁਸੀਂ ਚਾਹੋ ਤਾਂ ਤੇਲ ਵੀ ਲੈ ਸਕਦੇ ਹੋ, ਚਾਹੇ ਤਾਂ ਡਾਲਡਾ ਘਿਓ ਵੀ ਲੈ ਸਕਦੇ ਹੋ। ਸਭ ਤੋਂ ਪਹਿਲਾਂ ਆਪਾਂ ਪਾ ਰਹੇ ਹਾਂ ਘਿਓ। ਘਿਓ ਨੂੰ ਗਰਮ ਹੋਣ ਦੇਵਾਂਗੇ ਥੋੜ੍ਹਾ ਤੇ ਫਿਰ ਇਹਦੇ ਵਿੱਚ ਜਿਹੜੀ ਆ ਸੂਜੀ ਆ ਉਹਨੂੰ ਆਪਾਂ ਭੁੰਨਾਂਗੇ ਹੌਲੀ ਹੌਲੀ ਸੇਕ ਤੇ। ਘਿਓ ਆਪਣਾ ਗਰਮ ਹੋ ਚੁੱਕਾ, ਹੁਣ ਆਪਾਂ ਇਹਦੇ ਵਿੱਚ ਸੂਜੀ ਜਿਹੜੀ ਆ ਉਹ ਪਾ ਦਾਂਗੇ। ਬਹੁਤ ਵਧੀਆ ਟੇਸਟੀ ਜਿਹੜੇ ਲੱਡੂ ਬਣਦੇ ਆ ਸੂਜੀ ਦੇ, ਜਦੋਂ ਆਪਾਂ ਕੜਾਹ ਪ੍ਰਸ਼ਾਦ ਬਣਾਉਂਦੇ ਆ ਉਹਦੇ ਵਰਗਾ ਹੀ ਟੇਸਟ ਆਉਂਦਾ ਇਹਦੇ ਵਿੱਚੋਂ ਵੀ। ਘਿਓ ਦੀ ਵਰਤੋਂ ਮੈਂ ਜਿਹੜੀ ਉਹ ਬਹੁਤ ਜ਼ਿਆਦਾ ਨਹੀਂ ਕਰਨੀ, ਸਿਰਫ ਆਪਾਂ ਸੂਜੀ ਭੁੰਨਣ ਜੋਗਾ ਹੀ ਘਿਓ ਪਾਉਣਾ ਆ, ਕਿਉਂਕਿ ਇੰਨਾ ਘਿਓ ਜਿਹੜਾ ਉਹ ਖਾਣਾ ਸਹੀ ਵੀ ਨਹੀਂ ਹੈਗਾ, ਤੇ ਇਸ ਕਰਕੇ ਮੈਂ ਤਾਂ ਘਿਓ ਘੱਟ ਪਾ ਰਹੀ ਹਾਂ। ਜੇ ਤੁਸੀਂ ਹੋਰ ਪਾਉਣਾ ਚਾਹੋ ਤਾਂ ਪਾ ਸਕਦੇ ਹੋ। ਤੇ ਦੂਜਾ ਮੈਂ ਡੇਢ ਕਿਲੋ ਇਹਦੇ ਵਿੱਚ ਖੋਇਆ ਪਾਉਣਾ ਆ, ਤੇ ਉਹਦੇ ਨਾਲ ਵੀ ਉਹਦੇ ਵਿੱਚ ਵੀ ਜਿਹੜਾ ਘਿਓ ਆ ਕਾਫੀ ਹੁੰਦਾ ਖੋਏ ਦੇ ਵਿੱਚ ਵੀ, ਇਸ ਕਰਕੇ ਮੈਂ ਘਿਓ ਬਹੁਤ ਜ਼ਿਆਦਾ ਨਹੀਂ ਪਾਇਆ। ਤੁਸੀਂ ਚਾਹੋ ਤਾਂ ਹੋਰ ਵੀ ਪਾ ਸਕਦੇ ਹੋ। ਤਿੰਨ ਚਾਰ ਮਿੰਟ ਤੱਕ ਆਪਾਂ ਹੌਲੀ ਹੌਲੀ ਸੇਕ ਤੇ ਇਹਨੂੰ ਪਕਾਉਂਦਿਆਂ ਨੂੰ ਹੋ ਚੱਲਿਆ ਆ। ਹਜੇ ਜਦੋਂ ਤੱਕ ਇਹ ਥੋੜ੍ਹਾ ਘਿਓ ਛੱਡੂਗਾ ਉਦੋਂ ਤੱਕ ਆਪਾਂ ਇਹਨੂੰ ਸੂਜੀ ਨੂੰ ਜਿਹੜਾ ਵਾ ਚੰਗੀ ਤਰ੍ਹਾਂ ਭੁੰਨਣਾ, ਬਿਲਕੁਲ ਹੌਲੀ ਹੌਲੀ ਸੇਕ ਤੇ। ਜਦੋਂ ਥੋੜ੍ਹੀ ਥੋੜ੍ਹੀ ਇਹਦੇ ਵਿੱਚ ਖੁਸ਼ਬੂ ਆਉਣ ਲੱਗ ਗਈ, ਫਿਰ ਆਪਾਂ ਇਹਦੇ ਵਿੱਚ ਜਿਹੜੇ ਡਰਾਈ ਫਰੂਟ ਕਟਿੰਗ ਕਰਾਂਗੇ ਉਹ ਵਿੱਚ ਆਪਾਂ ਇਹਦੇ ਪਾ ਦਾਂਗੇ।
ਸੂਜੀ ਮੈਨੂੰ ਭੁੰਨਦੀ ਨੂੰ ਲਗਭਗ ਦਸ ਮਿੰਟ ਦੇ ਕਰੀਬ ਹੋ ਚੁੱਕੇ ਆ ਹੌਲੀ ਸੇਕ ਤੇ। ਤੇ ਇਹ ਦੇਖੋ, ਇਹਦਾ ਕਲਰ ਜਿਹੜਾ ਹੈ ਉਹ ਬਰਾਊਨ ਹੋਣਾ ਸ਼ੁਰੂ ਹੋ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜੇ ਡਰਾਈ ਫਰੂਟ ਆ ਉਹ ਮਿਕਸ ਕਰ ਦਾਂਗੇ। ਨਾਲ ਹੀ ਜਿਹੜਾ ਆਪਾਂ ਖੋਆ ਬਣਾਇਆ ਵਾ ਉਹ ਵੀ ਆਪਾਂ ਇੱਥੇ ਹੁਣ ਇਸ 'ਚ ਮਿਕਸ ਕਰ ਦਾਂਗੇ ਤਾਂ ਕਿ ਜਿਹੜੀ ਆਪਣੀ ਸੂਜੀ ਆ ਉਹ ਫੁੱਲ ਜਾਵੇ। ਬਹੁਤ ਵਧੀਆ ਇਹਦੇ ਵਿੱਚ ਜਿਹੜੀ ਸਮੈਲ ਆ ਹੁਣ ਆਉਣ ਲੱਗ ਗਈ ਆ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜਾ ਖੋਆ ਵਾ ਉਹ ਮਿਕਸ ਕਰਾਂਗੇ। ਇੱਥੇ ਖੋਆ ਮਿਕਸ ਕਰਨ ਦਾ ਇੱਕ ਹੋਰ ਵੀ ਫਾਇਦਾ ਆ, ਕਿਉਂਕਿ ਜਿਹੜੀ ਆਪਣੀ ਸੂਜੀ ਆ ਉਹਨੇ ਖੋਏ ਦੇ ਨਾਲ ਬਿਲਕੁਲ ਫੁੱਲ ਜਾਣਾ ਵਾ। ਤੇ ਜੇ ਆਪਾਂ ਖੋਆ ਜਾਂ ਦੁੱਧ ਇਹਦੇ ਵਿੱਚ ਨਹੀਂ ਪਾਵਾਂਗੇ ਤੇ ਇਹਦੀ ਜਿਹੜੀ ਮਾਤਰਾ ਵਾ ਇੰਨੀ ਰਹਿ ਜਾਣੀ ਆ, ਤੇ ਇਹ ਡਬਲ ਹੋ ਜਾਣਾ ਫੁੱਲ ਕੇ ਜਦੋਂ ਆਪਾਂ ਇਹਦੇ ਵਿੱਚ ਖੋਆ ਪਾ ਦਾਂਗੇ ਤਾਂ ਕਾਫੀ ਜਿਹੜੀ ਇਹ ਵੱਧ ਜਾਣੀ ਆ ਫੁੱਲਣ ਦੇ ਨਾਲ। ਇਹ ਨਾਰੀਅਲ ਦਾ ਜਿਹੜਾ ਚੂਰਾ ਆ, ਆਪਾਂ ਜਿਹੜਾ ਤੇਲ ਕੱਢਿਆ ਸੀਗਾ ਮਸ਼ੀਨ ਦੇ ਨਾਲ ਘਰੇ, ਉਹਦੇ ਵਿੱਚੋਂ ਜਿਹੜਾ ਬਚਦਾ ਚੂਰਾ ਉਹ ਮੈਂ ਲੈ ਰਹੀ ਹਾਂ, ਕਿਉਂਕਿ ਇਹਦੀ ਵੀ ਵਰਤੋਂ ਜਿਹੜੀ ਆਪਾਂ ਪਿੰਨੀਆਂ 'ਚ ਕਰਾਂਗੇ। ਇਹਦੇ ਵਿੱਚ ਵੀ ਥੋੜ੍ਹਾ ਆਇਲ ਦੇਖੋ ਹੁੰਦਾ ਆ, ਥੰਦਾ ਲੱਗ ਰਿਹਾ ਹਲੇ ਵੀ, ਤੇ ਇਹ ਵੀ ਆਪਾਂ ਨਾਲ ਹੀ ਇਹਦੇ ਭੁੰਨ ਲਵਾਂਗੇ ਵਿੱਚ ਮਿਕਸ ਕਰਕੇ। ਇਹ ਡਰਾਈ ਫਰੂਟ ਮੈਂ ਕਟਿੰਗ ਕਰ ਲਏ ਇਸ ਤਰ੍ਹਾਂ ਬਰੀਕ ਬਰੀਕ, ਤੇ ਇਹ ਵੀ ਆਪਾਂ ਨਾਲ ਹੀ ਮਿਕਸ ਕਰ ਦੇਵਾਂਗੇ। ਥੋੜ੍ਹਾ ਜਿਹਾ ਦੋ ਤਿੰਨ ਮਿੰਟ ਤੱਕ ਆਪਾਂ ਇਹਨਾਂ ਨੂੰ ਵੀ ਰੋਸਟ ਕਰਾਂਗੇ ਤਾਂ ਕਿ ਇਹਨਾਂ ਦੇ ਵਿੱਚ ਜਿਹੜਾ ਭੁੱਜਣ ਦਾ ਸਵਾਦ ਆ ਉਹ ਆਵੇ। ਥੋੜ੍ਹੀ ਵਿੱਚ ਸਲਾਬ ਵਗੈਰਾ ਵੀ ਹੁੰਦੀ ਆ ਕਈ ਵਾਰੀ, ਉਹ ਵੀ ਨਿਕਲ ਜੂਗੀ ਭੁੰਨਣ ਦੇ ਨਾਲ। ਇੱਕ ਲੀਟਰ ਆਪਾਂ ਜਿਹੜਾ ਚਾਸ਼ਨੀ ਵਾਸਤੇ ਉਹ ਪਾਣੀ ਪਾਵਾਂਗੇ। ਇਹ ਅੱਧਾ ਅੱਧਾ ਲੀਟਰ ਆ ਇੱਕ, ਤੇ ਮੈਂ ਦੋ ਪਾ ਦਿੱਤੇ। ਅੱਧਾ ਕਿਲੋ ਚੀਨੀ। ਚੀਨੀ ਤੁਸੀਂ ਵੱਧ ਘੱਟ ਆਪਦੇ ਟੇਸਟ ਦੇ ਮੁਤਾਬਕ ਪਾ ਸਕਦੇ ਹੋ। ਜ਼ਿਆਦਾ ਮਿੱਠਾ ਖਾਣਾ ਤਾਂ ਤੁਸੀਂ ਥੋੜ੍ਹਾ ਜ਼ਿਆਦਾ ਪਾ ਲਓ, ਘੱਟ ਖਾਣਾ ਤਾਂ ਥੋੜ੍ਹਾ ਘੱਟ ਕਰ ਲਓ। ਚਾਸ਼ਨੀ ਆਪਣੀ ਦੇਖੋ ਘੱਟ ਕੇ ਅੱਧੀ ਰਹਿ ਗਈ ਲਗਭਗ, ਤੇ ਹੁਣ ਆਪਾਂ ਇਹਨੂੰ ਇੱਕ ਵਾਰੀ ਪਾਣੀ 'ਚ ਪਾ ਕੇ ਦੇਖ ਲਾਂਗੇ ਕਿ ਇਹ ਬਹਿਣ ਲੱਗ ਗਈ ਥੱਲੇ। ਆਹ ਦੇਖੋ, ਤਿਪਕਾ ਜਾ ਕੇ ਥੋੜ੍ਹਾ ਜਿਹਾ ਬਹਿ ਰਿਹਾ ਹਜੇ। ਦੋ ਕੁ ਮਿੰਟ ਆਪਾਂ ਇਹਨੂੰ ਹੋਰ ਕਰਾਂਗੇ। ਜਦੋਂ ਥੱਲੇ ਜੰਮਣ ਲੱਗ ਗਈ ਫਿਰ ਆਪਾਂ ਇਹਦੇ ਵਿੱਚ ਜਿਹੜਾ ਵਾ ਆਪਣਾ ਸਮਾਨ ਆ ਉਹ ਪਾ ਦਾਂਗੇ। ਚਾਸ਼ਨੀ ਆਪਣੀ ਰਿੱਝਦੀ ਨੂੰ ਲਗਭਗ ਚਾਰ ਪੰਜ ਮਿੰਟ ਹੋ ਗਏ ਆ, ਤੇ ਇਹਨੂੰ ਆਪਾਂ ਪਾਣੀ ਵਿੱਚ ਪਾ ਕੇ ਦੇਖਾਂਗੇ। ਹਲੇ ਨੀਚੇ ਜੰਮ ਨਹੀਂ ਰਹੀ ਇਹ। ਜਦੋਂ ਥੱਲੇ ਜੰਮਣ ਲੱਗ ਗਈ ਉਦੋਂ ਆਪਾਂ ਇਹਦੇ ਵਿੱਚ ਜਿਹੜਾ ਆਪਣੇ ਬਣਾਇਆ ਹੈ ਆਪਾਂ ਸੂਜੀ ਭੁੰਨੀ ਆ ਸਾਰਾ ਸਮਾਨ ਪਾ ਕੇ, ਉਹ ਪਾਵਾਂਗੇ। ਥੱਲੇ ਬੈਠਣਾ ਚਾਹੀਦਾ ਇਸ ਤਰ੍ਹਾਂ, ਤਿਪਕਾ ਡਿੱਗੇ ਤੇ ਥੱਲੇ ਬਹਿ ਜਾਵੇ ਜਾ ਕੇ, ਫਿਰ ਆਪਣੀਆਂ ਜਿਹੜੀਆਂ ਪਿੰਨੀਆਂ ਵਾ ਉਹ ਬਿਲਕੁਲ ਸਹੀ ਬਣਨੀਆਂ। ਜੇ ਆਪਾਂ ਇੱਦਾਂ ਇਸੇ ਤਰ੍ਹਾਂ ਪਾ ਦਾਂਗੇ, ਇਹ ਜਿਹੜੀਆਂ ਪਿੰਨੀਆਂ ਆਪਣੀਆਂ ਬਿਲਕੁਲ ਢਿੱਲੀਆਂ ਢਿੱਲੀਆਂ ਚਿਪਚਿਪੀਆਂ ਜਿਹੀਆਂ ਰਹਿ ਜਾਣੀਆਂ।
ਚਾਸ਼ਨੀ ਆਪਣੀ ਬਿਲਕੁਲ ਤਿਆਰ ਹੋ ਗਈ ਆ ਤੇ ਹੁਣ ਆਪਾਂ ਇਹਨੂੰ ਲੱਗੇ ਮਿਕਸ ਕਰਨ। ਜੇ ਇਸ ਤਰ੍ਹਾਂ ਤੁਹਾਨੂੰ ਲੱਗੇ ਵੀ ਚਾਸ਼ਨੀ ਥੋੜ੍ਹੀ ਆਪਣੀ ਢਿੱਲੀ ਰਹਿ ਰਹੀ ਆ, ਤਾਂ ਤੁਸੀਂ ਦੋ ਤਿੰਨ ਮਿੰਟ ਜਿਹੜੀ ਆ ਗੈਸ ਆ ਉਹਨੂੰ ਚਲਾ ਸਕਦੇ ਹੋ ਤੇ ਨਾਲ ਉਹ ਬਿਲਕੁਲ ਜਿਹੜੀ ਆ ਉਹ ਜੰਮ ਜੂਗੀ। ਪਰ ਆਪਣੀ ਇਹ ਬਿਲਕੁਲ ਸਹੀ ਆਣੀ ਆ। ਸੂਜੀ ਨੂੰ ਦੋ ਤਿੰਨ ਮਿੰਟ ਤਾਂ ਆਪਾਂ ਜਿਹੜੀ ਉਹ ਚੰਗੀ ਤਰ੍ਹਾਂ ਫੁੱਲਣ ਦੇਵਾਂਗੇ ਤਾਂ ਕਿ ਜਿਹੜੀ ਸੂਜੀ ਆ ਉਹਦੇ ਜਿਹੜੇ ਦਾਣੇ ਜਿਹੇ ਆ ਉਹ ਬਿਲਕੁਲ ਫੁੱਲ ਜਾਣ ਤੇ ਸੌਫਟ ਹੋ ਜਾਣ। ਤੇ ਇਹਦੀ ਜਿਹੜੀ ਮਾਤਰਾ ਵਾ ਉਹ ਵੀ ਜ਼ਿਆਦਾ ਹੋ ਜਾਣੀ ਆ ਜਦੋਂ ਸੂਜੀ ਫੁੱਲ ਗਈ। ਬਸ ਥੋੜ੍ਹਾ ਜਿਹਾ ਠੰਡੀ ਕਰਾਂਗੇ, ਫਿਰ ਇਸ ਤੋਂ ਬਾਅਦ ਜਿਹੜੀਆਂ ਆਪਾਂ ਇਹਦੀਆਂ ਪਿੰਨੀਆਂ ਵਾ ਉਹ ਵੱਟਣੀਆਂ ਸਟਾਰਟ ਕਰ। ਚਾਸ਼ਨੀ ਜਿਹੜੀ ਆਪਣੀ ਬਿਲਕੁਲ ਸਹੀ ਆਈ ਆ। ਤੁਸੀਂ ਜਿਹੜੀ ਇਹਦੀ ਮਾਤਰਾ ਵਾ ਬਿਲਕੁਲ ਇੰਨੀ ਜੇ ਰੱਖੋਗੇ ਤਾਂ ਇਸ ਤਰ੍ਹਾਂ ਬਣਾਓਗੇ ਤਾਂ ਤੁਹਾਡੀਆਂ ਵੀ ਬਹੁਤ ਵਧੀਆ ਜਿਹੜੇ ਲੱਡੂ ਆ ਸੂਜੀ ਦੇ ਉਹ ਬਣ ਕੇ ਤਿਆਰ ਹੋਣਗੇ। ਇਹਦੇ ਵਾਸਤੇ ਆਪਾਂ ਇੱਕ ਕਿੱਲੋ ਲਈ ਸੀਗੀ ਸੂਜੀ, ਅੱਧਾ ਕਿੱਲੋ ਆਪਾਂ ਲਈ ਚੀਨੀ ਤੇ ਜਿਹੜੀ ਚਾਸ਼ਨੀ ਵਾਸਤੇ ਆਪਾਂ ਪਾਣੀ ਲਿਆ ਵਾ ਉਹ ਵੀ ਆਪਾਂ ਇੱਕ ਕਿੱਲੋ ਪਾਣੀ ਲਿਆ ਵਾ। ਤੇ ਬਾਕੀ ਜਿਹੜੇ ਡਰਾਈ ਫਰੂਟ ਆ ਉਹ ਤੁਸੀਂ ਆਪਣੇ ਹਿਸਾਬ ਦੇ ਨਾਲ ਆਪਣੀ ਪਸੰਦ ਨਾਲ ਕੋਈ ਵੀ ਪਾ ਸਕਦੇ ਹੋ, ਕਿਉਂਕਿ ਉਹਨਾਂ ਨੇ ਜਿਹੜੀ ਚਾਸ਼ਨੀ ਆ ਉਹ ਨਹੀਂ ਚੱਕਣੀ ਹੁੰਦੀ। ਜਿਹੜੀ ਸੂਜੀ ਆ ਸਿਰਫ ਚਾਸ਼ਨੀ ਜਿਹੜੀ ਆ ਉਹਨੇ ਹੀ ਸੁਕਾਉਣੀ ਆ। ਤੇ ਇਹ ਬਿਲਕੁਲ ਦੇਖ ਲਓ ਸਹੀ ਆਇਆ ਵਾ। ਤੇ ਚਾਸ਼ਨੀ ਜਦੋਂ ਪਾਣੀ ਦੇ ਵਿੱਚ ਬਹਿਣ ਲੱਗ ਜਾਵੇ ਥੱਲੇ, ਜਦੋਂ ਆਪਾਂ ਤੁਪਕਾ ਸਿੱਟਦੇ ਆ ਤਾਂ ਪਾਣੀ ਦੇ ਥੱਲੇ ਜਾ ਕੇ ਬੈਠ ਜਾਵੇ ਜਦੋਂ, ਉਦੋਂ ਸਮਝ ਲੈਣਾ ਵੀ ਤੁਸੀਂ ਜਿਹੜੀ ਚਾਸ਼ਨੀ ਆਪਣੀ ਤਿਆਰ ਹੋ ਗਈ ਆ। ਤੇ ਬਿਲਕੁਲ ਦੇਖ ਲਓ ਸਹੀ ਆਈ ਆ। ਤੇ ਜੇ ਤੁਹਾਨੂੰ ਇਸ ਸਟੇਜ ਤੇ ਲੱਗੇ ਵੀ ਤੁਹਾਡੀਆਂ ਪਿੰਨੀਆਂ ਨਹੀਂ ਵੱਟ ਹੋ ਰਹੀਆਂ, ਤੇ ਫਿਰ ਤੁਸੀਂ ਇਹਦੇ ਵਿੱਚ ਜਿਹੜਾ ਦੁੱਧ ਆ ਉਹ ਗਰਮ ਕਰਕੇ ਪਾ ਸਕਦੇ ਹੋ ਆਪਣੇ ਹਿਸਾਬ ਦੇ ਨਾਲ। ਤੇ ਮੈਂ ਹੁਣ ਇਹਦੀਆਂ ਜਿਹੜੀਆਂ ਪਿੰਨੀਆਂ ਵਾ ਉਹ ਵੱਟਣੀਆਂ ਸਟਾਰਟ ਕਰੂੰਗੀ। ਜਿਹੜਾ ਇਹਨਾਂ ਦਾ ਆਪਣੀ ਲੱਡੂਆਂ ਦਾ ਟੇਸਟ ਆ ਬਹੁਤ ਹੀ ਵਧੀਆ ਟੇਸਟ ਬਣਿਆ ਵਾ ਖੋਏ ਦਾ ਕਰਕੇ। ਤੇ ਇੰਨੀ ਜਿਹੜੀ ਸਾਰੀ ਸਮੱਗਰੀ ਪਾ ਕੇ ਤੁਸੀਂ ਵੀ ਆਪਣੇ ਘਰ ਦੇ ਵਿੱਚ ਜ਼ਰੂਰ ਟਰਾਈ ਕਰਿਓ, ਕਿਉਂਕਿ ਆਪਾਂ ਨੂੰ ਜਿਹੜੇ ਲੱਡੂ ਵੱਟਣ ਦਾ ਤਾਂ ਹੀ ਫਾਇਦਾ ਆ ਜੇ ਆਪਣੇ ਬਿਲਕੁਲ ਸਹੀ ਤਰੀਕੇ ਨਾਲ ਬਣਨ ਤਾਂ। ਜੇ ਇਹਦੀ ਪੰਜੀਰੀ ਰਹਿ ਜਾਵੇ ਤਾਂ ਫਿਰ ਤਾਂ ਉਹ ਲੱਡੂ ਨਹੀਂ ਬਣਨੇ। ਕਈ ਵਾਰੀ ਇੱਦਾਂ ਹੋ ਜਾਂਦਾ ਘਰਾਂ ਦੇ ਵਿੱਚ ਵੀ ਆਪਾਂ ਜਿਹੜੀ ਚਾਸ਼ਨੀ ਆ ਉਹਨੂੰ ਬਿਲਕੁਲ ਨਹੀਂ ਸਹੀ ਮਾਤਰਾ 'ਚ ਪਾਉਂਦੇ, ਤੇ ਫਿਰ ਜਿਹੜੇ ਲੱਡੂ ਆ ਉਹ ਵੱਟ ਹੀ ਨਹੀਂ ਹੁੰਦੇ, ਫਿਰ ਪੰਜੀਰੀ ਰਹਿ ਜਾਂਦੀ ਆ। ਪਰ ਜਿਹੜਾ ਇਹਦਾ ਟੇਸਟ ਆ ਉਹ ਇੱਕ ਆਪਣਾ ਅਲੱਗ ਹੀ ਟੇਸਟ ਹੋਣਾ ਆ। ਤੇ ਹੁਣ ਆਪਾਂ ਲੱਡੂ ਵੱਟ ਲਈਏ ਪਹਿਲਾਂ, ਫਿਰ ਤੁਹਾਨੂੰ ਅੱਗੇ ਦਿਖਾਉਂਦੇ ਆ। ਇਸ ਤਰ੍ਹਾਂ ਲੱਡੂ ਵੱਟ ਕੇ ਆਪਾਂ ਇਹ ਮੈਂ ਜਿਹੜਾ ਆਪਣਾ ਨਾਰੀਅਲ ਸੀਗਾ ਸੁੱਕਾ ਉਹਨੂੰ ਗ੍ਰਾਈਂਡਰ ਦੇ ਵਿੱਚ ਬਿਲਕੁਲ ਬਰੀਕ ਪੀਸ ਲਿਆ ਤੇ ਇਹ ਆਪਾਂ ਇਹਦੇ ਉੱਤੇ ਇਸ ਤਰ੍ਹਾਂ ਲਗਾ ਦਾਂਗੇ।
ਸੂਜੀ ਦੇ ਲੱਡੂ ਬਣਾ ਕੇ ਆਪਾਂ ਤਿਆਰ ਕਰ ਲਏ ਆ। ਜੇ ਤੁਹਾਨੂੰ ਸਾਡਾ ਇਹ ਸੂਜੀ ਦੇ ਲੱਡੂ ਬਣਾਉਣ ਦਾ ਤਰੀਕਾ ਵਧੀਆ ਲੱਗਾ ਹੋਵੇ ਤਾਂ ਵੀਡੀਓ ਨੂੰ ਲਾਈਕ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਸਾਡੇ ਤਰੀਕਾ ਕਿਸ ਤਰ੍ਹਾਂ ਦਾ ਲੱਗਿਆ। ਆਪਣੇ ਫੈਮਿਲੀ ਮੈਂਬਰਾਂ ਨਾਲ ਵੀਡੀਓ ਸ਼ੇਅਰ ਕਰਿਓ। ਤੁਸੀਂ ਵੀ ਠੰਡ ਦੇ ਵਿੱਚ ਇਸ ਤਰ੍ਹਾਂ ਦੇ ਲੱਡੂ ਬਣਾਓ ਤੇ ਬੱਚਿਆਂ ਨੂੰ ਵੀ ਖਵਾਓ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।